ਰੋਗਨ। ਆਪ ਤੇ ਵੇ ਸੁੱਤੇ ਏਸੀ ਲਾ ਕੇ ਕਿਤੇ ਆਰਾਮ ਨਾਲ, ਕਿਤੇ ਨਾ ਕੋਈ ਉਹਨਾਂ ਨੂੰ ਟੈਨਸ਼ਨ, ਨਾ ਲੈਣਾ ਨਾ ਦੇਣਾ। ਤੇ ਮੈਨੂੰ ਆਂਹਦੇ ਜਾ ਕੇ ਤੇ ਰੋਗਨ ਮਾਰ, ਸਾਰਾ ਬੂਹਾ ਗਲ ਚੱਲਿਆ। ਦੱਸ, ਬੂਹਾ ਮੇਰਾ ਕੱਲੀ ਦਾ, ਘਰ ਸਾਰੇ ਟੱਬਰ ਦਾ, ਤੇ ਰੋਗਨ ਕਲੀਆਂ ਕਰਨ ਨੂੰ ਮੈਂ। ਬੜੀ ਇਹਨਾਂ ਜਾਨ ਦੁਖੀ ਕੀਤੀ, ਕੀ ਕਰੇ ਬੰਦਾ। ਤੇ ਦੂਜੀ ਮੈਡਮ ਤੇ ਉਹ ਜਾ ਕੇ ਤੇ ਐਂ ਵਾਂਢੇ ਬੈਠੀ ਕਿਤੇ ਆਰਾਮ ਨਾਲ ਛੁੱਟੀਆਂ ਕੱਟਣ ਡਈ। ਤੇ ਮੇਰੇ ਨਿਆਣੇ ਤੇ ਵਿਚਾਰੇ ਨਿੱਕੇ ਨਿੱਕੇ ਤਰਸਣ ਡਏ ਵਿਚਾਰੇ ਵਾਂਢੇ ਜਾਣ ਨੂੰ। ਰੋਜ਼ ਕਹਿ ਦਿੰਦੇ, "ਮੰਮਾ ਵਾਂਢੇ ਜਾਣਾ, ਵਾਂਢੇ ਜਾਣਾ।" ਕੀ ਕਰੇ ਬੰਦਾ, ਪਿਓ ਵੀ ਇਹਦਾ ਸਿਰੇ ਦਾ ਕੰਜੂਸ ਟੱਕਰਿਆ, ਕਿਤੇ ਵਾਂਢੇ ਜਾਣ ਦਾ ਨਾਂ ਹੀ ਨਹੀਂ ਲੈਂਦਾ। ਜੇ ਕਿਤੇ ਕਹਿ ਦੇਨੀ ਵੀ ਚੱਲ ਆਪਾਂ ਵੀ ਚੱਲ ਜਾਈਏ, ਚਾਰ ਦਿਨ ਛੁੱਟੀਆਂ ਕੱਟ ਆਈਏ, ਨਾ, ਉਹਨੂੰ ਤੇ ਘਰ ਦਾ ਹੀ ਬੜਾ ਫਿਕਰ ਰਹਿੰਦਾ ਤੇ ਕਰਨਾ ਉਹਨੇ ਕੀ, ਕਿਸੇ ਤੇ ਕਿਤੇ ਜਾਣਾ ਤੇ ਕੀ ਉਹਨੇ ਨਹੀਂ ਜਾਣਾ। ਉਹਨੂੰ ਤੇ ਘਰ ਹੀ ਦਾ ਇੰਨਾ ਫਿਕਰ, ਕਿਤੇ ਇੱਧਰ ਕਿਤੇ ਰਾਤ ਨਹੀਂ ਰਹਿਣਾ ਕਿਤੇ। ਉਹ ਆ ਭਰਾ ਉਹਦਾ ਤੇ ਕਿਤੇ ਟੈਨਸ਼ਨ ਫ੍ਰੀ, ਨਾ ਕਿਤੇ ਲੈਣੇ ਦੀ ਨਾ ਕਿਤੇ ਦੇਣੇ ਦੀ। ਤੇ ਜਿੱਥੇ ਜਾਂਦਾ ਉੱਥੇ ਹੀ ਹਫ਼ਤੇ ਤੋਂ ਘੱਟ ਲਾ ਕੇ ਨਹੀਂ ਆਉਂਦਾ। ਬੈਠਾ ਜਾ ਕੇ ਸਹੁਰੇ। ਚੱਲ ਕਰਨਾ ਹੀ ਪੈਣਾ ਮਾਰੀ ਦੀ ਨੂੰ, ਕੀ ਕਰੇ ਹੁਣ ਬੰਦਾ, ਮਜਬੂਰੀਆਂ ਬੜਾ ਕੁਛ ਕਰਾ ਦਿੰਦੀਆਂ। ਨਿਆਣੇ ਵਿਚਾਰੇ ਸੁੱਤੇ ਤੇ ਵੇਖ ਲਾ ਮੈਨੂੰ ਦੁਪਹਿਰੇ ਲਾਇਆ ਹੀ ਇਹਨਾਂ ਨੇ, ਜਾ ਕੇ ਤੇ ਰੋਗਨ ਮਾਰ, ਆਪ ਬੈਠਾ ਸਾਰਾ ਟੱਬਰ ਲਾ ਕੇ ਏਸੀ ਅੰਦਰ।
ਉਹ ਪਤਾ ਨਹੀਂ ਕੀ ਕਰਨ ਡਈ।
ਲੈ, ਆ ਭੈਣ ਵੀ ਆ ਗਈ।
ਇਹ ਤਾਂ ਕੰਮੇ ਹੀ ਲੱਗੀ ਰਹਿੰਦੀ ਜਦੋਂ ਵੇਖੋ। ਦੂਜੀ ਨਹੀਂ ਦਿਖਦੀ, ਚਾਰ ਕੁ ਦਿਨ ਹੋ ਗਏ ਆ। ਨੀ ਕੀ ਕਰੀ ਜਾਨੀ ਪ੍ਰੀਤ?
ਕੁਛ ਨਹੀਂ ਆ ਦੀਦੀ, ਵੇਖ ਲੋ ਡਈ ਰੰਗ ਮਾਰਨ।
ਹਾਂ, ਤੂੰ ਆਪੇ ਦੂਜੀ ਨਹੀਂ ਦੇਖਣ ਡਈ, ਤੂੰ ਕੱਲੀ ਮਾਰੀ ਜਾਂਦੀ ਆ।
ਦੂਜੀ ਡਈ ਮੌਜਾਂ ਲੁੱਟਣ, ਦੂਜੀ ਨੂੰ ਕੀ ਲੋੜ ਮਾਰਨ ਦੀ ਰੋਗਨ? ਉਹ ਤੇ ਡਈ ਚੰਡੀਗੜ੍ਹ ਘੁੰਮਣ ਗਈ ਕਿਤੇ ਛੁੱਟੀਆਂ ਕੱਟਣ, ਉਹ ਤੇ ਮੌਜਾਂ ਕਰਨ ਡਈ।
ਤੇ ਤੂੰ ਨਹੀਂ ਗਈ? ਉਹ ਤੇ ਹਜੇ ਕੱਲ ਆਈ।
ਮੇਰੇ ਕਰਮਾਂ 'ਚ ਕਿੱਥੇ ਛੁੱਟੀਆਂ? ਮੇਰੇ ਨਿਆਣੇ ਤੇ ਵਿਚਾਰੇ ਤਰਸਣ ਡਏ ਕਿਤੇ ਵਾਂਢੇ ਜਾਣ ਤੇ ਉਹ ਰਹਿ ਟਿਕਣ ਘਰ ਤੇ ਅਸੀਂ ਜਾਈਏ।
ਉਹ ਆਹੋ, ਤੇ 10 ਕੁ ਦਿਨ ਹੋ ਗਏ ਆ, ਉਦੋਂ ਗਈ ਮੇਰੇ ਨਾਲ ਹੀ।
ਆਹੋ ਕੇ।
ਹੁਣ ਫੇਰ ਤੁਰ
ਬੰਦਾ ਨਾ, ਨਾ ਬੰਦਾ ਕੁਛ ਕਹਿਣ ਜੋਗਾ ਨਾ ਹੋਰ।
ਵੇਖ ਲਾ ਕੀ ਆਖ ਦੇਣਾ ਹੋਣਾ। ਦਰਾਣੀਆਂ ਜਠਾਣੀਆਂ
ਦਾ ਕੋਈ ਸੁੱਖ ਨਹੀਂ, ਚੰਗਾ ਸਗੋਂ ਤੂੰ ਕੱਲੀ ਵਧੀਆ, ਨਾ ਕਿਸੇ ਟੈਨਸ਼ਨ, ਨਾ ਲੈਣਾ ਨਾ ਦੇਣਾ।
ਹਾਂ, ਇਹ ਤੇ
ਨਾ ਹੀ ਹੁਣ ਵੱਡੇ ਆ, ਨਾ ਕੁਛ ਕਹਿਣ ਜੋਗੇ, ਨਾ ਲੈਣਾ ਨਾ ਦੇਣਾ। ਤੇ ਸਿਆਪੇ ਨੂੰ ਜਾਨ ਫੜੀ ਇਹਨੇ
ਆ ਤੇ ਤੂੰ ਵੀ ਪਾ ਕੇ ਲੀੜੇ, ਤੂੰ ਵੀ ਜਾਂਦੀ ਸਗੋਂ।
ਕਿੱਥੋਂ ਚੱਲ ਜਾਵਾਂ?
ਚੰਡੀਗੜ੍ਹ ਕਦੀ ਕਿਤੇ, ਕਦੀ ਕਿਸੇ ਝੀਲ ਜਿਹੀ ਤੇ ਬੈਠੇ, ਕਦੀ ਕਿਸੇ ਤੇ, ਮੈਂ ਤਾਂ ਸਟੇਟਸ ਵੇਖਣ ਡਈ ਆ।
ਆਹੋ, ਮੈਂ ਵੀ ਵੇਹਨੀ ਆ, ਕੀ ਕਰੇ ਹੁਣ ਬੰਦਾ।
ਤੇ ਤੂੰ ਵੀ ਲੈ ਕੇ ਜਾ ਬਚਿੱਤਰ ਨੂੰ।
ਸਟੇਟਸ ਹੀ ਵੇਖ ਕੇ ਛੁੱਟੀਆਂ ਲੰਘ ਜਾਣੀਆਂ ਉਹਨਾਂ ਦੇ।
ਤੇ ਤੂੰ ਕਿਉਂ ਨਹੀਂ ਜਾਂਦੀ?
ਕੀ ਜਾਵਾਂ ਮੈਂ, ਸਿਰੇ ਦਾ ਨਿਕੰਮਾ ਬੰਦਾ ਤੇ ਮੈਨੂੰ ਟੱਕਰਿਆ। ਕੰਜੂਸ ਇੰਨਾ, ਕਿਤੇ ਵਾਂਢੇ ਜਾਣ ਦਾ ਨਾਂ ਨਹੀਂ ਲੈਂਦਾ। ਜੇ ਕਿਤੇ ਆਹਨੀ ਮੈਂ ਜਾਣਾ ਤੇ ਆਹ, ਇਹਨੂੰ ਤੇ ਘਰ ਦਾ ਹੀ ਬੜਾ ਫਿਕਰ ਹੈ ਤੇ।
ਉਹ ਵੇਖ ਲੈ, ਚੰਗੇ ਤੀਜੇ ਕੁ ਦਿਨ ਲੀੜਾ ਲੱਤਾ ਪਾ ਕੇ ਤੇ ਤੁਰ ਜਾਂਦੇ।
ਆਹੋ ਕੇ ਮੌਜਾਂ ਲੱਗੀਆਂ, ਘਰ ਵਾਲਾ ਵੀ ਪਿੱਛੇ ਲਾਇਆ ਉਹਨੇ ਕਿਤੇ ਐਂ ਕਿਤੇ ਸੀ ਤੋਂ ਸੀ ਨਹੀਂ ਕਰਦਾ, ਉਹ ਜਿੱਥੇ ਆਂਦੀ ਉੱਥੇ ਪਾਉਂਦਾ।
ਆਹੋ, ਨਹੀਂ ਤੇ ਝੋਨੇ ਦਾ ਟਾਈਮ ਆ, ਉੱਤੋਂ ਕਿੰਨੇ ਕੰਮਾਂ ਦਾ ਟਾਈਮ ਵਾ। ਉਹਦਾ ਵਾਂਢਾ
ਤੇ ਬੈਗ ਫੜ ਕੇ ਤੇ ਗਾੜੀ ਗਾੜੀ ਜਾਂਦਾ ਸਗੋਂ।
ਆਉਂਦੀ ਆ ਨਾ, ਆਉਂਦੀ ਆ। ਤੇ ਤੂੰ ਹੀ ਫੜ ਤੇ ਤੂੰ ਵੀ ਜਾ ਸ਼ਿਮਲੇ ਨੂੰ ਜਾ ਸਗੋਂ, ਮਨਾ ਮਨੂ ਕੇ ਬਚੱਤਰ ਨੂੰ।
ਛੁੱਟੀਆਂ ਦੇ ਵਿੱਚ ਦੋ ਰਹਿ ਗਈਆਂ, ਕੀ ਮੈਂ ਜਾਵਾਂ ਤੇ ਕੀ ਨਾ ਜਾਵਾਂ? ਤੇਰੇ ਸਾਹਮਣੇ ਛੁੱਟੀਆਂ ਦੇ ਵਿੱਚ ਦੋ ਰਹਿ ਗਈਆਂ ਤੇ ਉਹ ਤੇ ਘਰ ਹੀ ਨਹੀਂ।
ਤੂੰ ਹਾਂ ਛੱਡ ਪਰੇ, ਕੀ ਕਰਨ ਡਈ, ਆਊਗੀ ਤੇ ਨਾਲ ਲੈ ਕੇ ਕਰੀਂ। ਇਹ ਤੇ ਕੱਲੀ ਦਾ ਗੇਟ ਵਾ। ਜਾਂ ਆ ਬੰਨਾ ਕਰ ਲੈ ਤੇ ਉਹਦਾ ਛੱਡ ਦੇ, ਉਹਨੂੰ ਕਹ ਮੈਂ ਆਪ ਕਰ ਲਿਆ।
ਹਾਂ, ਉਹਨੇ ਕਰਨਾ ਵਾ, ਉਹਨੇ ਆਣ ਕੇ ਏਸੀ ਲਾ ਕੇ ਬਹਿ ਜਾਣਾ ਮੈਡਮ ਬਣ ਕੇ। ਉਹ ਕਰਨ ਡਈ ਕਿ ਰੰਗ ਰੋਗਨ ਕਰਨ ਨੂੰ ਤੇ ਮੈਂ
ਤੂੰ ਆਖੇਂਗੀ ਤੇ ਸਹੀ, ਭੂਏ ਦਾ ਤੂੰ ਹੀ ਚੜ੍ਹਾਇਆ ਵੈਸੇ ਉਹਨੂੰ।
ਭੂਏ ਮੈਂ ਨਹੀਂ ਚੜ੍ਹਾਇਆ, ਟੱਬਰ ਨੇ ਚੜ੍ਹਾਈ ਆ, ਵੱਡੀ ਵੱਡੀ ਕਰਕੇ ਵੱਡੀ ਆ, ਕੁਛ ਕਹਿਣਾ ਨਹੀਂ, ਵੱਡੀ ਆ। ਕੀ ਕਰੇ ਹੁਣ ਬੰਦਾ, ਟੱਬਰ ਦੀ
ਮੰਨਣੀ। ਇੰਨੀ ਗਰਮੀ ਆ ਤੇ ਤੈਨੂੰ ਰੰਗ ਰੋਗਨ ਦੀ ਪਈ ਆ। ਮੈਂ ਵੀ ਐਂ ਹੀ ਆ ਗਈ, ਮੈਂ ਕਿਹਾ ਲੈ ਵੇਖ ਕੇ ਆਉਂਦੀ, ਤੂੰ ਤੇ ਹੁਣ ਬਿਜੀ, ਹੁਣ ਕੋਈ ਹੋਰ ਘਰ ਲੱਭਦੀ ਆ।
ਆਹੋ, ਮੇਰੇ ਕੋਲ ਭੈਣਾ ਕਿੱਥੇ ਟਾਈਮ, ਸਵੇਰ ਦੀ ਡਈ ਹੋਵੇ, ਮਸ਼ੀਨ ਵੀ ਲਾਈ, ਮਸ਼ੀਨ ਵੀ ਚੱਲਣ ਡਈ ਤੇ ਹੁਣ ਆ ਸੁਣਾ ਦੇ।
ਖਾਦੀਆਂ ਚਾਰ ਰੋਟੀਆਂ ਤੇ ਹਜਮ ਨਹੀਂ ਹੁੰਦੀਆਂ ਤੇ ਮੈਂ ਕਿਹਾ ਚੱਲ ਕਿਸੇ ਨਾਲ ਗੱਲਾਂ ਬਾਤਾਂ ਕਰਕੇ ਆਉਣੀ ਆ, ਕੋਈ ਟੱਕਰੀ ਨਹੀਂ, ਇਹ ਤੇ ਘਰੇ ਨਹੀਂ, ਇਹ ਤੇ
ਗੱਲਾਂ ਬਾਤਾਂ ਕਰਨ ਦਾ ਮੇਰੇ ਕੋਲ ਕਿੱਥੇ ਭੈਣਾ ਟਾਈਮ ਹੁਣ।
ਆ ਤੂੰ ਤੇ ਜਾਣ ਕੇ ਪੰਗੇ ਨੂੰ ਫਸੀ ਆ ਤੇ ਤੈਨੂੰ ਤੇ ਆਖਿਆ ਵੀ ਇੱਕ ਕਰ ਲਾ, ਉਹਦੇ ਵੰਡੇ ਦਾ ਰਹਿਣ ਦੇ, ਤੂੰ ਜ਼ਰੂਰੀ ਕਰਨਾ।
ਭੈਣਾ ਐਵੇਂ ਅੱਧ ਪਚੱਧਾ ਕੰਮ ਛੱਡੂੰਗੀ, ਕੋਈ ਫਾਇਦਾ ਤਾਂ ਹੈ? ਮੈਨੂੰ ਤੇ ਪਤਾ ਨਹੀਂ ਕਰਨਾ ਉਹਨੇ ਆਣ ਕੇ। ਤੇ
ਆਉਂਦੇ ਹੀ ਬੈਗ ਤਿਆਰ ਰੱਖ, ਆਉਂਦੇ ਹੀ ਤੂੰ ਚੜ੍ਹ ਜਾ, ਜਿਹੜੀਆਂ ਦੋ ਛੁੱਟੀਆਂ ਹੈਗੀਆਂ ਉਹੀ ਸਹੀ। ਛੁੱਟੀਆਂ ਤੇ ਆਂਦੇ ਵੱਧ ਜਾਣੀਆਂ ਵਾ, ਤੂੰ ਲਾ ਆਵੀਂ, ਤੂੰ ਨਾ ਦੱਸ ਦੇਣਾ ਵੀ।
ਉਹਨੇ ਆਉਣਾ ਹੀ ਨਹੀਂ, ਉਹਨੇ ਆਉਣਾ ਹੀ ਛੁੱਟੀਆਂ ਕੱਟ ਕੇ ਆ। ਤੁਹਾਨੂੰ ਨਹੀਂ ਪਤਾ ਉਹਦਾ, ਮੈਨੂੰ ਤੇ ਮੈਂ ਤੇ ਭੇਤ ਪਾਇਆ ਉਹਨਾਂ ਦਾ। ਉਹਨਾਂ ਆਉਣਾ ਹੀ ਛੁੱਟੀਆਂ ਕੱਟ ਕੇ।
ਅਗਲਾ ਕਹਿ ਕੇ ਇੱਕ ਦਿਨ ਦਾ ਗਈ, ਸਵੇਰੇ ਆ ਜਾਣਾ, ਮੈਨੂੰ ਕਹਿੰਦੀ ਮਿਲੀ ਸੀ, ਮੈਂ ਚੱਲੀ।
ਹਫਤਾ ਨਹੀਂ ਹੋਇਆ ਆਈਆਂ ਨੂੰ। ਤੇ ਜਾਣਾ ਵੀ ਕਿੰਨੀ ਦੂਰ, ਕਿਤੇ 10,000 ਤੋਂ ਘੱਟ ਖਰਚਾ ਨਹੀਂ ਹੁੰਦਾ, ਇੰਨਾ ਖਰਚਾ ਕਰਦੇ ਕਿਤੇ ਉਹ। ਕੀ ਬੰਦਾ ਕਰ ਲੇ ਉੱਥੇ ਹੁਣ ਦੱਸ? ਅਸੀਂ ਤਾਂ ਇੱਥੇ ਜਾਣਾ ਹੁੰਦਾ ਤਾਂ 50 ਰੁਪਏ ਦੇ ਕੇ ਤੋਰ ਦਿੰਦਾ ਉਹੋ ਜਿਹਾ ਬੰਦਾ ਮੇਰਾ।
ਆਹੋ, ਨਹੀਂ ਤੇ 50 ਦਾ ਕੀ ਆਉਂਦਾ?
ਬੱਸੇ ਚੜ੍ਹਨਾ।
ਆਹੋ, ਤੈਨੂੰ ਤੇ ਇਹ ਕਹਿ ਦਿੰਦੇ ਨਾ ਤੇਰੇ ਲਾਗੇ ਆ।
ਮੈਨੂੰ ਦੇ ਕੇ 100 ਰੁਪਈਆ ਤੇ ਤੋਰ ਦਿੰਦੇ, ਜਾ ਚੱਲ ਜਾ।
ਆਹ ਰੰਗ ਕਿੱਥੋਂ ਲਿਆਂਦਾ? ਵਧਿਆ ਤੇ ਭੋਰਾ ਮੈਨੂੰ ਵੀ ਦੇ ਦੀਂ, ਮੇਰੇ ਵੀ ਉਹ ਗੇਟ ਦੇ ਥੋੜੇ ਜਿਹੇ ਕਰਨ ਵਾਲੀਆਂ ਗ੍ਰਿਲਾਂ ਜਿਹੀਆਂ ਮੈਂ ਮਾਰ ਲੂੰਗੀ।
ਭੈਣਾ ਤੂੰ ਤੇ ਇਸੇ ਕੰਮ ਨੂੰ ਭਾਲਦੀ ਰਹਿਨੀ, ਆਈ ਤੇ ਇਸੇ ਕੰਮ ਹੀ ਹੋਣੀ ਆ ਤੇ ਬਹਾਨਾ।
ਹਾਏ, ਮੈਂ ਤੇ ਊਂ ਆਹਨੀ ਵੀ ਜੇ ਭੋਰਾ ਵਧੂਗਾ ਤੇ
ਰੰਗ ਤੇ ਆਹ ਰੰਗ ਹੀ ਤੇ ਇੱਥੇ ਵੀ ਮਾਰਨਾ ਹੀ, ਉੱਧਰ ਵੀ ਮਾਰਨਾ ਹੀ, ਬਾਹਰ ਵੀ ਮਾਰਨਾ ਹੀ, ਤੇਰੇ ਸਾਹਮਣੇ।
ਪਤਲਾ ਪਤਲਾ।
ਜੇ ਵਧੂਗਾ ਤਾਂ ਮਾਸਾ ਦੇ ਦੂੰ ਕੌਲੀ ਭੋਰਾ।
ਆਹੋ, ਪਤਲਾ ਪਤਲਾ ਮਾਰ ਲਈਂ।
ਆਹੋ, ਪਤਲਾ ਪਤਲਾ ਮਾਰੂੰਗੀ ਕਿ ਇੰਨਾ ਮਹਿੰਗਾ ਮੈਂ ਰੰਗ ਲਿਆ ਕੇ ਤੈਨੂੰ
ਤੇ ਕਰ ਤੂੰ ਵਾਹਵਾ ਲੈਨੀ ਆ, ਮੈਨੂੰ ਤੇ ਕਰਨਾ ਨਹੀਂ ਆਉਣਾ। ਤੂੰ ਉਹ ਗਰਿੱਲਾਂ ਜਿਹੀਆਂ ਦੋ ਕਰ ਆਵੀਂ
ਸਿੱਖ ਲਿਆ ਸਾਰਾ ਕੁਛ ਭੈਣਾ, ਇੱਥੇ ਆਣ ਕੇ ਸਿੱਖਿਆ ਵਾ।
ਤੇ ਕਰ ਦੇਂਗੀ?
ਕੱਖ ਵੀ ਨਹੀਂ।
ਦੋ ਕੁ ਗਰਿੱਲਾਂ ਮੇਰੀਆਂ ਨੂੰ ਮਾਰ ਦੀਂ।
ਚੰਗਾ, ਮਾਰ ਦੂੰਗੀ, ਜਾ।
ਜਾਂ ਮੈਂ ਵੇਹਨੀ ਕੋਈ।
ਪਹਿਲਾਂ ਆ ਤੂੰ ਮੇਰਾ ਮਾਰ ਦੇ, ਮੈਂ ਤੇਰਾ ਮਾਰ ਦੇਨੀ, ਕੰਮ ਬਰਾਬਰ ਹੋ ਜੂ।
ਮੈਨੂੰ ਤੇ ਜਾਚ ਨਹੀਂ, ਤਾਂ ਹੀ ਤੇ ਤੈਨੂੰ ਮੈਂ ਆਹਨੀ ਮੇਰੇ ਮਾਰ ਦੇ ਦੋ ਕੁ ਗਰਿੱਲਾਂ ਦਾ, ਤੇ ਚੱਲ ਮੈਂ ਆਪੇ ਮਾਰ ਲੂੰ, ਤੂੰ ਰੰਗ ਦੇ ਦੀਂ, ਮੇਰੇ ਕੋਲ ਬਾਹਲੀਆਂ ਗੱਲਾਂ ਕਰਦੀ।
ਠੀਕ ਆ, ਦੇ ਦੂੰਗੀ।
ਚੰਗਾ, ਮੈਂ ਫਿਰ ਕੋਈ ਹੋਰ ਘਰ ਲੱਭਦੀ ਆ, ਤੇਰਾ ਤੇ ਟਾਈਮ ਨਹੀਂ ਆ, ਕਿਸੇ ਕੋਲ ਜਾ ਕੇ ਬਹਿਨੀ ਆ।
ਤੇਰੇ ਵੀ ਢਿੱਡ 'ਚ ਗੱਲਾਂ ਨਹੀਂ ਪਾਈਦੀਆਂ, ਮੇਰੇ ਕੋਲ ਸੁਣ ਕੇ ਤੇ ਹੁਣ ਗਾਂਹ ਕਰ ਦੇਂਗੀ ਜਾ ਕੇ।
ਮੈਂ ਕੁੜ ਕੁੜ ਕਰੀ ਜਾਣਾ, ਮੈਂ ਇੱਧਰ ਨੂੰ ਜਾਨੀ ਆ।
ਬਾਹਲੀ ਗਰਮੀ ਕੁੜੀ ਏ।
ਕੀ ਕਰਦੇ ਆਏ ਤੁਸੀਂ ਨੀ?
ਉਹ ਕੋਈ ਨਹੀਂ, ਕਰਨਾ ਕੁਰਨਾ ਕੀ, ਸਿਆਪੇ ਨੂੰ ਫੜੇ ਮੈਂ।
ਕਿਉਂ, ਹੁਣ ਕੀ ਹੋ ਗਿਆ? ਜੇ ਮੈਂ ਤੁਹਾਨੂੰ ਆਹਨੀ ਵੀ ਚਾਰ ਦਿਨ ਆਪਾਂ ਵਾਂਢੇ ਚੱਲ ਜਾਈਏ, ਤੁਸੀਂ ਕਿੱਥੇ ਸੁਣਦੇ ਜੇ ਮੇਰੀ?
ਤੂੰ ਤੇ ਵਾਂਢੇ ਕਹਿਣ ਡਈ ਤੇ ਇੱਧਰ ਉਹ ਕੁੜੀ ਇਹ ਡੰਗਰਾਂ ਦੇ ਮੂੰਹ ਤਾਂ ਟੰਗ ਟੰਗ ਖੋਲਦੀ ਏ ਰੱਸੇ ਰੁੱਸੇ ਨੂੰ।
ਖੋਲ ਦੋ ਰੱਸੇ ਕਿ ਜੇ ਉਹਨੂੰ ਨਹੀਂ ਪਰਵਾਹ ਤੇ ਤੁਹਾਨੂੰ ਜ਼ਿਆਦਾ ਹੀ ਦੱਸ, ਤੁਹਾਨੂੰ ਜ਼ਿਆਦਾ ਹੀ ਫਿਕਰ ਪਿਆ ਰਹਿੰਦਾ ਘਰ ਦਾ, ਉਹਦਾ ਨਹੀਂ ਘਰ ਨਾਲ?
ਹੈਗਾ ਤੇ ਹੈ, ਜ਼ਿਆਦਾ ਹੀ ਗੰਦ ਪਾਇਆ ਉਹਨਾਂ ਨੇ, ਜਿੱਥੇ ਚਲ ਤੇ ਆਉਂਦੇ ਹੀ ਬਾਹਲਾ ਦੁਖੀ।
ਉਹਨਾਂ ਦੇ ਮੌਜਾਂ ਲੁੱਟਣ ਦਾ ਤੇ ਛੁੱਟੀਆਂ ਕੱਟਣ ਦਾ ਚੰਡੀਗੜ੍ਹ ਜਾ ਕੇ, ਤੇ ਨਿਆਣੇ ਨਿੱਕੇ ਨਿੱਕੇ ਤੇਰੇ ਤੇ ਵਾਂਢਾ ਵਾਂਢਾ ਕਰਦੇ ਰਹਿੰਦੇ ਰੋਜ਼। ਤੈਨੂੰ ਤਾਂ ਕਿਤੇ ਨਿਆਣਿਆਂ ਦਾ ਵੀ ਨੀ ਤਰਸ ਆਉਂਦਾ, ਮੇਰਾ ਕਿੱਥੋਂ ਆਉਣਾ।
ਹੁਣ ਕਿੱਧਰ ਗਏ ਨੇ?
ਨਿਆਣੇ ਸੁੱਤੇ ਵਿਚਾਰੇ, ਸਵਾਏ ਆਗੇ, ਆਂਦੇ ਨਾਨੀ ਕੋ ਜਾਣਾ, ਨਾਨੀ ਕੋ ਜਾਣਾ ਕਰਦੇ ਕਰਦੇ ਸੌਂ ਗਏ ਵਿਚਾਰੇ। ਤੇ ਮੈਂ ਤੁਹਾਨੂੰ
ਉਹ ਚੱਜ ਨਾਲ ਮਾਰ ਵਿੱਚ ਉਹ ਥਾਂ ਤੇ ਚੱਲ।
ਲੈ, ਕੰਮ ਕਰਨ ਡਈ ਆ, ਉਹ ਤੋਂ ਨੁਕਸ ਬੀਨੀਆਂ ਕੱਢਣ ਆਏ ਜੋ। ਨਾਲ ਹੈਲਪ ਕਰਾ ਦੋ। ਕੀ ਕਰਾਂ ਮੈਂ, ਸਵੇਰ ਦੀ ਤਪੀ ਆ ਤੇ ਮਸ਼ੀਨ ਲਾਈ, ਮੇਰੇ ਲੀੜੇ ਧੋਣ ਵਾਲੇ, ਸਾਰਾ ਕੰਮ ਮੇਰਾ ਪਿਆ ਵਾ। ਕਿਤੇ ਫੋਨ ਨਹੀਂ ਲਾਉਣਾ ਉਹਨਾਂ ਨੂੰ ਵੀ ਆਣ ਕੇ ਤੇ ਇੱਧਰ ਘਰ ਸਾਂਭੋ ਆਣ ਕੇ।
ਪੰਜ ਛੇ ਅੱਗੇ ਲਾ ਤੇ ਮੈਂ ਬੰਦੇ ਬੁੰਦੇ ਭਈਆ ਕੋਈ ਲੱਭਣ ਨਹੀਂ ਡਿਆ।
ਸਿੱਧਾ ਜਵਾਬ ਦੇ ਹਾਂ ਉਹਨਾਂ ਨੂੰ ਵੀ ਆਉਣਾ ਹੈ ਕਿ ਸਿੱਧੀ ਤਰ੍ਹਾਂ ਮੈਨੂੰ ਦੱਸੋ, ਆਪਣਾ ਅੱਡ ਬਾਹਰ ਕਰੋ ਜੋ ਵੀ ਕਰਨਾ। ਮੇਰੇ ਕੋਲ ਨਹੀਂ ਹੁੰਦਾ ਇੰਨਾ ਕੰਮ।
ਕਰਨਾ ਪੈਣਾ ਕੋਈ ਨਾ ਕੋਈ ਵੀ, ਇਹਨਾਂ ਪਖੰਡ ਹੀ ਫੜ ਲਿਆ, ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ, ਜਿੱਥੇ ਜਾਂਦੇ ਬਹਿ ਜਾਂਦੇ ਰਮਾਨ।
ਅਜੇ ਹਫਤਾ ਨਹੀਂ ਹੋਇਆ ਇਹਨਾਂ ਨੂੰ ਪਿੰਡੋਂ ਆਇਆਂ ਨੂੰ, ਕਿੰਨਾ ਖਰਚਾ ਪੈਂਦਾ? 10,000 ਰੁਪਇਆ, ਉਦੋਂ 20,000 ਲਾ ਆਏ ਹੋਣੇ ਤੇ 10-20 ਹਜ਼ਾਰ ਹੁਣ ਲਾ ਆਉਣਗੇ। ਉਹ ਤੇ ਮੌਜਾਂ ਲੁੱਟਣ ਦੇ, ਛੁੱਟੀਆਂ ਤੇ ਉਹਨਾਂ ਨੂੰ ਪਈਆਂ, ਮੈਨੂੰ ਕਾਹਦੀਆਂ ਛੁੱਟੀਆਂ ਪਈਆਂ? ਸਾਡੇ ਨਿਆਣੇ ਵਿਚਾਰਿਆਂ ਨੂੰ ਕਾਹਦੀਆਂ ਛੁੱਟੀਆਂ? ਮੌਜਾਂ ਤੇ ਉਹ ਲੁੱਟਣ ਦੇ, ਉਹਨਾਂ ਦੇ ਨਿਆਣੇ ਲੁੱਟਣ ਦੇ, ਅਸੀਂ ਕਾਹਦੇ? ਸਾਨੂੰ ਤੇ ਐਵੇਂ ਨਾ ਹੀ ਪਿਆ ਛੁੱਟੀਆਂ ਪਈਆਂ, ਅੰਦਰ ਘਰਾਂ ਦੇ ਕੰਮਾਂ 'ਚ ਹੀ ਲੰਘ ਚੱਲੀਆਂ ਛੁੱਟੀਆਂ ਸਾਰੀਆਂ।
ਆਹੋ, ਇਹ ਤੇ ਜ਼ਿਆਦਾ ਹੀ ਇਹਨਾਂ ਨੇ ਪਖੰਡ ਫੜ ਲਿਆ, ਮੈਂ ਨਾ।
ਤੁਸੀਂ ਕਹਿੰਦੇ ਹੀ ਕੁਛ ਨਹੀਂ ਉਹਨੂੰ। ਭਰਾ ਵਾ ਤੇ ਹੁਣ ਇਹ ਥੋੜੀ ਵੀ ਸਿਰ ਤੇ ਚੜਾ ਲਈਦਾ ਵਾ। ਉਹਨੂੰ ਵੀ ਦਿਖਦਾ ਹੀ ਆ ਮੇਰਾ ਭਰਾ ਕੱਲਾ ਘਰੇ, ਮੈਂ ਵੀ ਘਰੇ ਜਾਵਾਂ।
ਕੋਈ ਆਪਣੀ ਲੋ ਤੇ ਕਹੀਦਾ ਚੱਲ ਬੰਦਾ।
ਆਪਣੀ ਉਪਣੀ ਕੋਈ ਨਹੀਂ ਕਿਸੇ ਦਾ ਸੋਚਦਾ। ਉਹ ਸੋਚਣ ਡਿਆ ਵੀ ਕੱਲਾ ਘਰੇ, ਚੱਲ ਮੈਂ ਜਾਵਾਂ ਘਰੇ, ਜਾ ਕੇ ਕੰਮ ਕੁੰਮ ਕਰਾਵਾਂ। ਕਿਤੇ ਉੱਤੋਂ ਝੋਨਾ ਲੱਗਣ ਵਾਲਾ ਤੇ ਕੱਲੇ ਦਏ ਜੋ। ਕਿਤੇ ਬਹਿਣ ਬੈਠਣ ਦੀ ਵਿਹਲ ਵੀ ਨਹੀਂ ਮਿਲਦੀ ਤੁਹਾਨੂੰ ਕਿਤੇ 2 ਮਿੰਟ ਵੀ। ਕਿਤੇ ਗਰਮੀ ਤੇ ਚੱਲ ਸਾਹ ਹੀ ਲੈ ਲਾਂ ਅੰਦਰ ਆਣ ਕੇ। ਕੀ ਹੁਣ ਬੰਦਾ ਕਰੇ ਜਦੋਂ ਤੁਸੀਂ ਨਹੀਂ ਬੋਲਦੇ, ਮੈਂ ਹੁਣ ਉੱਥੇ ਕੀ ਕਰ ਲਾਂ ਕੱਲੀ? ਤੁਸੀਂ ਬੋਲੋਗੇ, ਕੋਈ ਸਟੈਪ ਲਓਗੇ ਤੇ ਫੇਰ ਹੀ ਆ ਨਾ। ਉਹਨਾਂ ਤੇ ਮੁੱਟਾ, ਉਹਨਾਂ ਨੂੰ ਕੀ ਲੋੜ ਅੱਡ ਹੋਣ ਦੀ, ਨਾਲੇ ਉਹਨਾਂ ਨੂੰ ਕੀ ਲੋੜ ਗੱਲਾਂ ਕਰਨ ਦੀ, ਉਹਨਾਂ ਤੇ ਮੌਜਾਂ ਲੱਗੀਆਂ।
ਆਹੋ ਚੱਲ ਕੋਈ ਨਹੀਂ, ਕਰਦਾ ਹਾਂ ਗੱਲ, ਤੂੰ ਚਾਹ ਬਣਾ ਘੁੱਟ ਪੀਏ, ਭੈਣ ਚੋ ਬੁਰਾ ਹਾਲ ਹੋਣ ਡਿਆ।
ਚਾਹ ਨਹੀਂ, ਮੈਂ ਹੁਣ ਗੇਟ ਨੂੰ ਰੰਗ ਮਾਰ ਕੇ ਹੀ ਆਉਂਗੀ, ਬਣਾਉਣੀ ਚਾਹ। ਉੱਥੇ ਪਾ ਕੇ ਦੋ ਪਾਣੀ ਦਾ ਗਲਾਸ ਤੇ ਚਾਹ ਬਣਾ ਲਓ। ਮੈਂ ਹੁਣ ਰੰਗ ਮਾਰ ਕੇ ਫੇਰ ਹੀ ਆਉਣੀ ਅੰਦਰ।
ਨਿਆਣੇ
ਫੋਨ ਲਾ ਨਾਲ ਚੱਲ ਕੇ ਆਪਣੇ ਭਰਾ ਨੂੰ ਅੰਦਰ।
ਹੁਣ ਇਹ ਫੋਨ ਲਾਇਆ ਉਹਨੂੰ ਮੈਂ, ਚੁੱਕਿਆ ਹੀ ਨਹੀਂ ਉਹਨੇ ਗਾੜੀ।
ਸਟੇਟਸ ਲਾਉਂਦੇ ਕਿਤੇ ਵੰਨ ਸਵੰਨੇ ਸਟੇਟਸ ਲਾਉਂਦੇ, ਕਦੀ ਕਿਤੇ ਝੀਲ ਤੇ ਪੜੇ ਹੁੰਦੇ, ਕਦੀ ਕਿਸੇ ਝੀਲ ਤੇ ਪੜੇ ਹੁੰਦੇ ਆ। ਮੌਜਾਂ ਲੁੱਟਣ ਡਏ, ਪੈਸੇ ਹੋਣਗੇ ਚਾਰ ਡਾ ਕੇ ਤੇ ਘਰੇ ਆ ਵੜਨਗੇ। ਮੁੜ ਕੇ ਆਖ ਦੇਣਗੇ ਹੈਗਾ ਹੀ ਕੱਖ ਨਹੀਂ ਸਾਡੇ ਵਾਰੀ।
ਏਦਾਂ ਹੀ।
ਜੇ ਮੈਂ ਤੁਹਾਨੂੰ ਕਹਾਂ ਤੇ ਤੁਹਾਨੂੰ ਗੁੱਸਾ ਲੱਗਦਾ, ਫਿਰ ਮੇਰਾ ਭਰਾ ਹੈ।
ਗੁੱਸਾ ਕਾਹਦਾ ਲੱਗਦਾ ਵਾ? ਹੁਣ ਕੀ ਬੰਦਾ ਕਰੇ, ਬੰਦੇ ਨੂੰ ਆਪ ਨੂੰ ਸ਼ਰਮ ਚਾਹੀਦੀ ਜੇ ਕੋਈ ਨਹੀਂ ਕਹਿੰਦਾ ਕੋਈ ਤੇ।
ਉਹਨਾਂ ਨੂੰ ਨਹੀਂ ਕਰਨਾ, ਉਹਨਾਂ ਤਾਂ ਮੌਜਾਂ ਲੱਗੀਆਂ, ਉਹਨਾਂ ਨੂੰ ਕਾਹਦੀ ਸ਼ਰਮ ਆਉਣੀ?
ਨਹੀਂ।
ਮਾਰੋਗੇ ਥੋੜਾ ਜਿਹਾ, ਬਣਾ ਦਵਾਂ ਚਾਹ ਫਿਰ ਮੈਂ ਘੁੱਟ।
ਚੱਲ ਮੈਂ ਮਾਰ ਦਿੰਦਾ, ਰੱਖ ਦੇ ਤੂੰ ਇੱਥੇ।
ਨਹੀਂ ਮਾਰੋ, ਮੈਂ ਚਾਹ ਬਣਾਵਾਂ, ਮੇਰਾ ਵਿੱਚੋਂ ਕੰਮ ਨਿਬੜੇ।
ਉਹ ਕੋਈ ਨਹੀਂ, ਮਾਰਦਾ ਮੈਂ ਚਾਹ, ਪਾਣੀ ਪੂਣੀ ਤੇ ਪਿਆ।
ਡੋਲ ਨਾ ਦਿਓ ਲੱਤ ਮਾਰ ਕੇ, ਮਹਿੰਗੇ ਭਾਅ ਦਾ ਰੋਗਨ ਭਲਾ। ਮਿੰਟਾਂ 'ਚ ਖੂਹ 'ਚ ਪਾ ਦੋ।
ਚੱਲ ਕੋਈ ਨਹੀਂ, ਕਰਦਾ ਮੈਂ।
ਹਾਂ, ਛੇਤੀ ਛੇਤੀ ਹੁਣ ਰੋਗਨ ਮਾਰ ਕੇ ਹਟੀ, ਉਹਦੇ ਹੁਣ ਗਾੜੀ ਸਬਜ਼ੀ ਰੱਖਤੀ ਵੀ ਲੈ ਸਬਜ਼ੀ ਧਰ ਲਾ। ਕੀ ਕਰੇ ਬੰਦਾ ਇੱਥੇ ਹੁਣ? ਮਾੜੇ ਬੰਦੇ ਦੀ ਤੇ ਉਂਝ ਨਹੀਂ ਕੋਈ ਜ਼ਿੰਦਗੀ।
ਚੁੱਪ ਹੋਵੇ ਬੈਠੀ ਉਧਰ।
ਹਾਂ ਭੈਣ, ਫੇਰ ਆ ਗਈ ਏ? ਹੋਇਆ ਨੀ ਤੇਰਾ ਢਿੱਡ ਹੌਲਾ ਜੇ?
ਨਹੀਂ, ਉਹ ਤੇ ਕਿੱਥੇ ਕੋਈ ਵੀ ਨਹੀਂ ਗੱਲਾਂ ਵਾਲੀ ਲੱਭੀ। ਤੁਰ ਫਿਰ ਕੇ ਆ ਕੇ ਇੱਧਰ ਹੀ ਆ ਗਈ ਫੇਰ।
ਛੁੱਟੀਆਂ ਪਈਆਂ ਨਿਆਣਿਆਂ ਨੂੰ, ਸਾਰੇ ਆਪਣੇ ਪਿੰਡ ਗਏ ਨੇ।
ਹਾਂ, ਤਾਂ ਹੀ ਤਾਂ ਫੇਰ ਤੇਰੇ ਵੱਲ ਹੀ ਆ ਗਈ। ਨਾਲੇ ਕਿ ਕਿੱਥੇ ਨਿਆਣੇ ਤੇਰੇ? ਕਹਿੰਦੀ ਮੈਂ ਖੇਡਣਾ ਵਾ ਨਿਆਣਿਆਂ ਨਾਲ, ਤੇ ਮੈਂ ਕਿਹਾ ਚੱਲ ਇੱਧਰ ਨੂੰ ਲੈ ਜਾਂਦੀ।
ਨਿਆਣੇ ਸਵਾਏ ਵਿਚਾਰੇ, ਵਾਂਢੇ ਵਾਂਢੇ ਕਰਦੇ ਸੀ ਤੇ ਸੌਂ ਗਏ।
ਹਾਂ, ਤੂੰ ਤੇ ਵਾਂਢੇ ਜਾਣ ਦਾ ਨਾਂ ਨਹੀਂ ਲੈਣਾ ਤੇ ਨਿਆਣਿਆਂ ਤੇ ਫਿਰ ਵਿਚਾਰਿਆਂ ਕਰਨਾ ਹੀ ਆ।
ਮੈਂ ਵੀ ਨਹੀਂ ਠਾਏ, ਮੈਂ ਕਿਹਾ ਰੋਂਦੇ ਮੁੜ ਕੇ ਉੱਠ ਕੇ ਫਿਰ ਆਂਦੇ ਮੰਮਾ ਚੱਲੀਏ ਵਾਂਢੇ। ਤੇ ਵਾਂਢੇ ਸਾਡੇ ਕੋਲ ਕਿੱਥੋਂ ਜਾਇਆ ਜਾਣਾ ਜਿੰਨ ਚਿਰ ਉਹ ਨਹੀਂ ਘਰ ਆਉਂਦੇ। ਸਾਂਝੇ ਘਰ ਦੇ ਇਹੋ ਪੰਗੇ ਹੀ ਪੈਣਾ।
ਤੈਨੂੰ ਤੇ ਮੈਂ ਦਿੱਤੀ ਸਲਾਹ। ਇਹ ਕੀ ਆਲੂ ਬਤਾਊਂ ਬਣਾਉਣ ਲੱਗੀ ਆ?
ਆਹੋ, ਚੀਰ ਲੈ ਤੂੰ ਵੀ।
ਲੱਥੇ ਕਿ ਮੁੱਲ ਲਿਆਂਦੇ ਈ?
ਨਹੀਂ, ਆਪਦੇ ਉਪਦੇ ਕਿੱਥੇ ਲੱਥੇ, ਮੁੱਲ ਹੀ ਲਿਆਂਦੇ ਭੈਣਾ।
ਤੁਹਾਡਾ ਹਲਵਾ ਜਿਹੜਾ ਖੜੇ ਬਾਹਲਾ ਹੀ ਸਵਾਦ ਬਣਿਆ।
ਅੱਛਾ।
ਬਤਾਊਂ ਲੱਗੇ ਨਾ ਦੋ ਕੁ, ਮੈਂ
ਬਾਹਰੋਂ ਬਾਹਰ ਲੈ ਜਾਨੀ ਤੋੜ ਕੇ, ਨਾ ਕਿਸੇ ਨੂੰ ਪੁੱਛਦੀ ਨਾ ਗਿੱਛਦੀ। ਤੁਹਾਨੂੰ ਤੇ ਮੌਜਾਂ ਲੱਗੀਆਂ, ਤੁਹਾਡੇ ਵਾਲੇ ਬੰਨੇ ਐਵੇਂ ਸਬਜ਼ੀ ਲਾ ਦਈਦੀ ਸਗੋਂ, ਤੁਹਾਨੂੰ ਮੌਜਾਂ ਲੱਗ
ਉਹ ਨਹੀਂ ਏਦਾਂ ਉਦਾਂ ਕਰਦੀ, ਉਹ ਤੇ ਮੈਨੂੰ ਆਪ ਫੜਾ ਕੇ ਆਉਂਦੀ ਹੁੰਦੀ।
ਆਹੋ, ਉਹਨੂੰ ਕੀ ਲੋੜ, ਉਹਨੇ ਕਿਹੜੀ ਧਰਨੀ ਹੁੰਦੀ, ਉਹਨੂੰ ਕੀ ਲੋੜ ਕਹਿਣ ਦੀ, ਧਰਨੀ ਤੇ ਮੈਂ
ਹਾਏ ਨੀ, ਕੀ ਇੱਕ ਹਲਵਾ ਹੀ ਲੱਗਾ, ਚੂਹੇ ਖਾਣ ਦੇ ਉੱਥੇ ਗੋਡੇ ਗੋਡੇ ਕਿੰਨੇ ਹਲਵੇ ਲੱਗੇ ਆ।
ਚੂਹੇ ਖਾਣ ਭਾਵੇਂ ਜੋ ਮਰਜ਼ੀ ਖਾਵੇ, ਸਬਜ਼ੀ ਨਾ ਸਾਡੀ ਬਿਨਾਂ ਪੁੱਛੇ ਤੋੜਿਆ ਕਰੋ। ਅਸੀਂ ਭਾਵੇਂ ਡੰਗਰਾਂ ਨੂੰ ਪਾਈਏ।
ਤੂੰ ਆਂਦੀ ਹੋਣੀ ਹੁਣ ਵਾਰ-ਵਾਰ ਮੇਰੇ ਕੋਲ ਆ ਜਾਂਦੀ ਹੈ ਸਵਾਦ।
ਸਬਜ਼ੀ ਚਰਾ ਸਬਜ਼ੀ, ਗੱਲਾਂ ਨਾ ਕਰ ਜਾਂਦੀ, ਗੁੱਸਾ ਨਾ ਕਰਿਆ ਕਰ, ਉਦਾਂ ਹੀ।
ਜੇ ਤੇਰੀ ਚਰਾਉਣੀ ਤਾਂ ਮੇਰੇ ਘਰੇ ਸਬਜ਼ੀ ਪਈ, ਮੇਰੀ ਆਪ ਦੀ ਚੀਜ਼ ਮੈਂ ਤੇ ਛੱਡ ਕੇ ਆਈ।
ਇੱਥੇ ਲੈ ਆਉਂਦੀ ਆ ਫੜ ਕੇ, ਨਾਲੇ ਢਿੱਡ ਹੌਲਾ ਹੋ ਜਾਂਦਾ, ਨਾਲ ਸਬਜ਼ੀ ਚੀਰੀ ਜਾਂਦੀ, ਦੋਵੇਂ ਕੰਮ ਹੋ ਜਾਣੇ ਸੀ ਆਪਣੇ।
ਤੇਰੇ ਨਾਲ ਤੇ ਬਣਦੀ ਨਹੀਂ, ਤੇਰੇ ਨਾਲ ਕੀ ਢਿੱਡ ਹੌਲਾ ਕਰਨਾ, ਤੂੰ ਤੇ ਗੱਲਾਂ ਹੀ ਬੜੀਆਂ ਪੁੱਠੀਆਂ ਜਿਹੀਆਂ ਕਰਦੀ।
ਆਹੋ, ਮੇਰੇ ਨਾਲ ਤੁਹਾਡੀ ਕਿੱਥੋਂ ਬਣਦੀ? ਤਗੜੇ ਬੰਦੇ ਦੀ ਤਗੜਿਆਂ ਨਾਲ ਬਣਨੀ, ਮਾੜਿਆਂ ਨੂੰ ਕੌਣ ਪੁੱਛਦਾ?
ਹਾਂ ਨੀ, ਕੀ ਅਸੀਂ ਕੀ ਤਗੜਿਆਂ ਨੇ ਮਹਿਲ ਪਾ ਲਏ, ਮੈਨੂੰ ਦੱਸੀਂ। ਤੂੰ ਤੇ ਗੱਲਾਂ ਬਾਹਲੀ ਪੁੱਠੀਆਂ ਜਿਹੀਆਂ ਕਰਦੀ ਆਂ। ਹੁਣ ਸਾਡੇ ਘਰ ਰੰਗ ਰੋਗਨ 10 ਸਾਲ ਹੋ ਗਏ ਆ ਤੇ ਸੁੱਖ ਨਾਲ ਮਾਸਟਰ ਨੇ ਕਰਾਇਆ ਨਹੀਂ।
ਕਰਾ ਲੋਗੇ, ਤੁਹਾਨੂੰ ਤੇ ਘਾਟਾ ਕਿਸੇ ਚੀਜ਼ ਦਾ ਦੱਸ।
ਜੇ ਹੁੰਦਾ ਕੋਲ ਕੁਛ ਤੇ ਕਰਾ ਨਾ ਲੈਂਦੇ।
ਆਹੋ, ਤੁਸੀਂ ਵੀ ਉਹਦੇ ਅੰਦਰ ਨੰਗ ਹੀ ਬੈਠੇ ਜੋਗੇ। ਚੱਲ ਸਬਜ਼ੀ ਚਰਾ, ਬਹੁਤੀਆਂ ਗੱਲਾਂ ਨਾ ਕਰ ਮੇਰੇ ਨਾਲ ਵੰਨ ਸਵੰਨੀਆਂ।
ਹਾਏ, ਮੈਂ ਨਹੀਂ ਨਿਆਣੇ ਕਿੱਥੇ ਆਵਾਜ਼ ਮਾਰਦੀ ਕੁੜੀ, ਮੈਂ ਤੇ ਆਪਣੀ ਜਾ ਕੇ ਚੀਰਾਂ, ਜੇ ਤੇਰੀ ਚੀਰਨੀ ਤੇ ਮੈਂ ਆਪਣੀ
ਮੈਂ ਤੇਰੀ ਮੈਂ ਚਰਾ ਦੂੰਗੀ, ਹੋਰ ਦੱਸ ਕੀ ਆਨੀ।
ਹੈਂ? ਆ ਚਰਾ ਚਰੂ ਕੇ ਤੇ ਬਸ ਤੂੰ ਆਖਣਾ ਮੈਨੂੰ ਕਵੇਲਾ ਹੋ ਗਿਆ, ਨਿਆਣੇ ਤੰਗ ਕਰਨ ਲੱਗ ਪਏ।
ਵੇਲਾ ਤਾਂ ਸੱਚੀ ਜਿੱਦਾਂ ਉਦਣ ਹੋ ਗਿਆ ਵਾ ਤੇ 5 ਤੇ ਵੱਜ ਗਏ ਉੱਤੋਂ। ਵਾਹਵਾ ਆ ਗਈ ਤਾਂ ਸਬਜ਼ੀ ਚਰਾ ਤੇ ਲੱਗੀ।
ਤੇ ਕੋਈ ਨਹੀਂ ਲੱਗੀ ਹੁਣ ਬਾਹਰ ਸਬਜ਼ੀ ਤੁਹਾਡੀ? ਮੇਰੇ ਕੋਲ ਸਬਜ਼ੀ ਵੀ ਭਾਈ ਨਹੀਂ ਅੱਜ ਆਇਆ ਤੇ ਕੋਈ ਨਹੀਂ ਹੈਗਾ ਧਰਨ ਨੂੰ।
ਨਾ ਭੈਣਾ, ਸਾਡੀ ਨੀ ਕੁਛ ਲੱਗੀ, ਮਿਰਚਾਂ ਕੱਲੀਆਂ ਲੱਗੀਆਂ, ਖੜਨੀਆਂ ਤੇ ਲੈ ਜਾ। ਉਹ ਤੇ ਧਰ ਲਾ ਪਾ ਕੇ ਲੂਣ ਮਿਰਚ ਵਿੱਚ।
ਲੱਗੇ ਆ ਤੇ ਮਿਰਚਾਂ ਨੂੰ ਕੀ ਕਰਨਾ।
ਚੱਲ ਧਰ ਵੀ ਚਾ, ਤੇਰਾ ਬੜਾ ਭਲਾ ਹੋਊ, ਮੇਰਾ ਤੇ ਰੋਗਨ ਮਾਰਨ ਵਾਲਾ ਅਜੇ।
ਅੱਛਾ, ਹੁਣ ਤੇਰੀ ਸਬਜ਼ੀ ਧਰਨ ਆਈ ਆ ਮੈਂ।
ਧਰ ਦੇ ਹਾਂ ਭੈਣ ਬਣ ਕੇ, ਜੇ ਭੈਣਾਂ ਹੀ ਭੈਣਾਂ ਦੇ ਕੰਮ ਆਉਂਦੀਆਂ
ਕੋਈ ਨੀ ਗਾ, ਮੈਨੂੰ ਦੇਈਂ ਸਬਜ਼ੀ, ਮੈਂ ਤੁਹਾਡੀ ਤੋੜ ਕੇ ਨਾ ਕੋਈ ਨਾ ਕੋਈ ਆਪਣੀ ਧਰ ਆਵਾਂ।
ਕੌਲੀ ਵਿੱਚ ਤੂੰ ਲੈ ਜੀਂ। ਦੋਵਾਂ ਜੀਆਂ ਤੁਸੀਂ ਰੋਟੀ ਖਾਣੀ, ਇੱਕੋ ਕੌਲੀ 'ਚ ਸਬਜ਼ੀ।
ਕਿਉਂ ਦੋਵਾਂ ਜੀਆਂ ਖਾਣੀ? ਸੁੱਖ ਨਾਲ ਸਾਡਾ ਏਡਾ ਟੱਬਰ, ਸੱਸ ਮੇਰੀ।
ਉਹ ਸੱਸ
ਭਈਆ ਅਸੀਂ ਰੱਖਿਆ, ਦੋ ਮੇਰੀਆਂ ਕੁੜੀਆਂ।
ਭਈਏ ਨੂੰ ਪਈ ਮੇਰੀ ਸਬਜ਼ੀ ਕੱਲ ਦੀ ਫਰਿੱਜ 'ਚ, ਉਹ ਦੇ ਦੀਂ।
ਨਾ ਭੈਣਾ, ਅਸੀਂ ਨੀ ਕਦੀ ਬਈ ਦਿੱਤੀ। ਤਾਜ਼ੀ ਸਬਜ਼ੀ ਜੇ ਲੱਗੀ ਹੈ ਬਾਹਰ ਕੋਈ ਤੇ ਮੈਂ ਧਰ ਆਵਾਂ ਫਿਰ, ਕੋਈ ਨੀ ਤੇਰੀ ਆ ਕੇ
ਬੰਦੇ ਤੁਸੀਂ ਦਿੰਦੇ ਜੇ ਭਈਆਂ ਨੂੰ ਸਬਜ਼ੀ ਮਾੜੀ।
ਕੋਈ ਨੀ, ਤੂੰ ਰੋਗਨ ਕਰ ਆਵੀਂ ਮੇਰੇ ਬੂਹੇ ਨੂੰ, ਸਬਜ਼ੀ ਤੇਰੀ ਧਰ ਦੇਨੀ ਆ। ਵਧਿਆ ਪੂਰਾ?
ਨਹੀਂ ਨਹੀਂ, ਰੋਗਨ ਨੀ ਵਧਿਆ।
ਥੋੜਾ ਹੀ ਲਿਆ ਹੋਣਾ, ਹੁਣੇ ਤੇ ਡੱਬਾ ਭਰੀ ਬੈਠੀ ਹਾਂ ਮੈਂ।
ਡੱਬਾ ਕਿੱਥੇ ਭੈਣਾ ਭਰੀ ਬੈਠੀ ਆ, ਵੱਲ ਧਿਆਨ ਹੈ ਕੱਲ ਦਾ ਜਦੋਂ ਦੀ ਮਾਰਨ ਡਈ ਰੋਗਨ।
ਮੈਂ ਤੇ ਆਪ ਲਕੋ ਲਿਆ ਹੋਣਾ, ਉਹੀ ਆਸੇ ਪਾਸੇ ਕਰ ਲਿਆ ਹੋਣਾ ਥੋੜਾ ਬਹੁਤਾ।
ਅੱਛਾ।
ਉਹ ਦੂਜੀ ਆਊ, ਉਹਨੂੰ ਪੁੱਛੂੰਗੀ, ਉਹ ਭਾਵੇਂ ਦੇ ਦੇ।
ਆਹੋ, ਉਹਨੂੰ ਪੁੱਛ ਲਈਂ, ਉਹ ਦਊ ਤੈਨੂੰ ਡੱਬਾ ਭਰ ਕੇ ਰੋਗਨ ਦਾ।
ਆ ਜਾਣਾ ਨਾ ਭਲਾ ਕੱਲ ਨੂੰ?
ਨਹੀਂ, ਪਰਸੋਂ ਆਉਣਾ ਉਹਨਾਂ ਨੇ।
ਅੱਛਾ।
ਮੌਜਾਂ ਲੁੱਟਣ ਦੇ, ਲੁੱਟ ਲੈਣ ਦੇ, ਛੁੱਟੀਆਂ ਦੋ ਚਾਰ ਰਹਿ ਗਈਆਂ ਨੇ, ਪਾ ਕਰਕੇ ਆਉਣਗੇ ਪੂਰੀਆਂ।
ਆ ਵੀ ਤੂੰ ਵੀ ਚਾਰ ਦਿਨ ਜਾ। ਤੂੰ ਤੇ ਐਵੇਂ ਕਲਪੀ ਪਈ ਆ, ਜਾਣਾ ਤੈਨੂੰ ਛੁੱਟੀਆਂ 'ਚ ਨਹੀਂ ਮਿਲਿਆ ਤੇ ਗੁੱਸਾ ਤੂੰ ਮੇਰੇ ਤੇ ਕੱਢੀ ਤੁਰੀ ਜਾਨੀ ਆ।
ਕੀ ਕਰਾਂ ਭੈਣਾ, ਸਾਰੀਆਂ ਛੁੱਟੀਆਂ ਲੰਘ ਗਈਆਂ ਈ ਇੱਥੇ ਹੀ। ਪਹਿਲਾਂ ਗਏ, ਹਫ਼ਤਾ ਉਦੋਂ ਲਾ ਆਏ, ਅੱਜ ਆ ਜਾਣਾ, ਭਲਕੇ ਆ ਜਾਣਾ, ਅੱਜ ਆਉਣਾ ਉਹਨਾਂ ਆਪਣੀ ਮਰਜ਼ੀ ਨਾਲ ਹੀ ਆ।
ਉਹਨੇ ਨਹੀਂ ਟਿਕਣਾ।
ਮੈਂ ਤੇ ਐਵੇਂ ਰੌਲਾ ਪਾਉਂਦੀ ਰਹਿੰਦੀ ਫੋਨ ਤੇ, ਅੱਜ ਆ ਜਾਓ, ਅੱਜ ਆ ਜਾਓ, ਮੈਨੂੰ ਪਤਾ ਉਹਨਾਂ ਦਾ ਸਾਰਾ ਹੀ।
ਤੇ ਕਈ ਆ ਥਾਵਾਂ ਤੇ ਵੇਖ ਕਿੱਡੀ ਓਦਾਂ ਕਿੱਡਾ ਚੰਗਾ।
ਪਰਸੋਂ ਮੌਜ ਹੈ ਲਾਰਾ ਲਾਉਣ। ਆਹੋ ਕੇ।
ਕਦੀ ਕਿਤੇ, ਕਦੀ ਕਿਤੇ, ਤੇ ਅਸੀਂ ਸਾਰਾ ਘਰੇ।
ਭੈਣਾ, ਨਾ ਪਿੱਛੋਂ ਲੈਂਦੀ, ਬੈਗ ਪਹਿਲਾਂ ਫੜ ਕੇ ਤੁਰ ਪੈਂਦਾ ਵਾ, ਗਾੜੀ ਗਾੜੀ ਜਾਂਦਾ ਉਹਦੇ ਨਾਲ। ਮੇਰੇ ਵਾਲਾ ਪਤਾ ਕਿੱਦਾਂ ਕੰਜੂਸ ਹੈ।
ਆਹ ਮੇਰੇ ਵਾਲੇ ਦੀ ਸੁਣ ਲਾ, ਗੱਡੀ ਦਿੱਤੀ ਸੁੱਖ ਨਾਲ, ਚੜਾ ਮੈਨੂੰ ਖਾਸੇ ਮੋਟਰਸਾਈਕਲ ਤੇ ਆਉਂਦਾ, ਬੱਸਾਂ ਦੇ ਧੱਕੇ ਖਾਂਦੀ ਫਿਰਦੀ।
ਕੀ ਫਾਇਦਾ ਇਹੋ ਜਿਹੀ ਗੱਡੀ ਦੇਣ ਦਾ?
ਆਹੋ।
ਤਾਈਓ ਮੈਂ ਨੀ ਲੈ ਕੇ ਆਈ।
ਮੈਂ ਤੇ ਆਖਣ ਡਈ ਮੈਂ ਵੇਚ ਕੇ ਨਾ ਪੈਸੇ ਹੀ ਨਾ ਕਰਾ ਲੈਣੇ।
ਤਾਈਓ ਤੇ ਭੈਣਾ ਮੈਂ ਨੀ ਲੈ ਕੇ ਆਈ, ਮੈਨੂੰ ਪਤਾ ਇਹਨਾਂ ਦਾ।
ਤੈਨੂੰ ਪਹਿਲਾਂ ਦੱਸਤਾ ਸੀ ਇਹਨਾਂ? ਹੋਰ। ਸਾਨੂੰ ਤੇ ਕੰਜਰ ਨੇ ਦੱਸਿਆ ਵੀ ਨਹੀਂ।
ਹੁਣ ਤੇ ਵਿਚੋਲੇ ਨੇ ਦੱਸਤਾ ਵੀ ਉਹਨਾਂ ਦੋਵਾਂ ਦੀ ਗੱਡੀਆਂ ਆਈਆਂ ਈ। ਤਾਈਓ ਤੇ ਮੇਰੇ ਨੇ ਦਿੱਤੀ, ਆਂਦੇ ਨੇ ਦੋ ਹੈਗੀਆਂ।
ਕੋਈ ਨੀ, ਉਹ ਜੰਗਾਲ ਹੀ ਲੱਗਣ ਡਿਆ ਈ। ਉਹ ਕਿਤੇ ਕੰਜੂਸ ਜਿਹਾ ਕੱਢਦਾ ਹੀ ਨਹੀਂ।
ਮੈਨੂੰ ਮੋਟਰਸਾਈਕਲ ਦਿੱਤਾ, ਉਹ ਕਿੱਥੇ ਕੱਢਦੇ?
ਆਹੋ, ਉਹ ਵੀ ਘੁੰਡ ਕੱਢ ਕੇ ਰੱਖਿਆ ਵੀ ਇਹਨੂੰ ਖਰੇ ਨੂੰ ਸ਼ਰਮ ਆਉਂਦੀ, ਨਜ਼ਰ ਲੱਗ ਚਲੀ। ਮੈਂ
ਉਹ ਆਪਣੇ ਟੁੱਟੇ ਜਿਹੇ ਭੜਕਾਈ ਫਿਰਦੇ ਰਹਿੰਦੇ, ਜਿੱਥੇ ਜਾਂਦੇ ਉਹਨੂੰ ਭੜਕਾ ਲੈਂਦੇ ਜਾਂ ਫਿਰ ਗੱਡੀ ਕੱਢ ਲੈਂਦੇ, ਮੇਰੇ ਨੂੰ ਤਾਂ ਪੁੱਛਦਾ ਕੋਈ ਨਹੀਂ।
ਮੈਂ ਤੈਨੂੰ ਦੱਸਣ ਤੇ ਡਈ ਆ ਵੀ ਉਹ ਵੇਖ ਕਿੱਡਾ ਚੰਗਾ ਈ, ਕਰਮਾਂ ਵਾਲੀ, ਕੀ ਮੋਤੀ ਪੁੰਨ ਕੀਤੇ ਉਹਨੇ, ਸੁੱਖ ਭੋਗਣ ਡਈ।
ਭੈਣਾ, ਕਿਤੇ ਮੰਨਦਾ ਈ ਕਿਤੇ ਇੰਨੀ, ਕਿਤੇ ਮੰਨਦਾ ਈ ਕਿਤੇ, ਮੂੰਹ ਚ ਉਹਦੇ ਗੱਲ ਅੱਧੀ ਮੂੰਹ ਚ ਹੁੰਦੀ ਤੇ ਅੱਧੀ ਬਾਹਰ ਹੁੰਦੀ ਤੇ ਪੂਰੀ।
ਕਿਉਂ? ਆਪਣੇ ਨੂੰ ਕਿਤੇ ਚਿੱਚੜ ਪਏ ਨੀ?
ਚਿੱਚੜ ਹੀ ਪੈਣ ਵਾਲੀ ਗੱਲ ਆ, ਨਾ ਕਿ ਸੁਣਦੇ ਨਾ ਗਿਣਦੇ।
ਤੇਰੇ ਵਾਲੇ ਨੂੰ ਪਏ ਹੋਣਗੇ ਭੈਣਾ, ਮੇਰੇ ਵਾਲਾ ਮਾਸਟਰ ਤੇ ਵਾਧੂ ਸੋਹਣਾ।
ਅੱਛਾ, ਬੜਾ ਕਿ ਮੈਂ ਕਿਹਾ ਵੇਹਨੀ ਆ ਮੈਂ ਕਿੰਨਾ ਕੁ ਕਿਤੇ ਸੋਹਣਾ।
ਇੱਕੋ ਹੀ ਗੱਲ ਆ, ਮਾੜਾ ਜਿਹਾ ਹਾਂ।
ਬੜਾ ਸੋਹਣਾ ਵਾ ਕਿਤੇ, ਸਾਰੇ ਡੇਰੇ ਨਾਲੋਂ ਸੋਹਣਾ।
ਕਿਉਂ, ਸੋਹਣਾ ਹੀ ਕਰਕੇ ਲੱਭ ਕੇ ਦਿੱਤਾ ਤੇਰੇ ਮਾਂ ਪਿਓ ਨੇ ਸੋਹਣਾ, ਉਦੋਂ ਤੇ ਤੂੰ ਆਹਨੀ ਮੁੰਡਾ ਮੈਨੂੰ ਪਸੰਦ ਹੀ ਬੜਾ।
ਆਹੋ, ਸੋਹਣਾ ਹੀ ਹੁਣ ਜਿਹੋ ਜਿਹਾ ਮਿਲ ਗਿਆ, ਰਹਿਣਾ ਹੀ ਪੈਣਾ।
ਤੇ ਸਾਰੇ।
ਆਹੋ।
ਐਵੇਂ ਕਿਉਂ? ਕੋਈ ਨੀ ਗਾ, ਕਿਤੇ ਰੱਬ
ਨਿੱਕੇ ਨਿੱਕੇ ਚੀਰ, ਡੰਗਰਾਂ ਨੂੰ ਥੋੜੀ ਪਾਉਣੇ ਆ, ਆਪ ਖਾਣੇ ਅਸੀਂ।
ਨਹੀਂ, ਮੈਂ ਕਦੋਂ ਕਿਹਾ ਵੀ ਡੰਗਰਾਂ ਨੂੰ ਪਾਉਣੇ? ਬੰਦਿਆਂ ਦੇ ਅਸੀਂ ਤੇ ਏਦਾਂ ਚੀਰਦੇ ਆ।
ਤੂੰ ਤੇ ਡੰਗਰਾਂ ਵਾਲੇ ਚੀਰਨ ਡਏ ਜੇ ਤੇ ਕਿਤੇ ਟੱਕਰੇ ਵੱਢ ਵੱਢ ਸੁੱਟੀ ਜਾਂਦੇ ਜੇ। ਮੁੱਲ ਦੇ ਬਤਾਊਂ ਆ ਮੇਰੇ।
ਪਾਣੀ ਪਾ ਕੇ ਨਾ ਥੋੜਾ ਜਿਹਾ।
ਸੁੰਡੀਆਂ ਨਾ ਵਿੱਚੇ ਚੀਰੀ ਜਾਈਂ ਕਿਤੇ, ਸੁੰਡੀਆਂ ਬਾਹਰ ਸੁੱਟੀ ਜਾਈਂ।
ਲੈ ਚੀਰ ਹੀ ਲਾਂ ਹਾਂ।
ਲਿਆ ਭੈਣਾ, ਮੈਂ ਆਪੇ ਚੀਰਾਂ, ਤੇ ਮੈਨੂੰ ਭੋਰਾ ਯਕੀਨ ਨਹੀਂ ਹੈਗਾ ਤੁਹਾਡੇ ਤੇ, ਤੇ ਮੈਨੂੰ ਸੁੰਡੀਆਂ
ਸਾਰੇ ਚਰਾ ਕੇ ਤੇ ਉਹਨਾਂ ਦੀ ਮੈਨੂੰ ਯਕੀਨ ਨਹੀਂ।
ਆਹੋ, ਸੁੰਡੀਆਂ ਵਿੱਚੇ ਚੀਰ ਚੀਰ ਕੇ ਤੇ ਖਵਾ ਦੋਗੇ ਸਾਨੂੰ।
ਸੁੰਡੀਆਂ ਦੀਆਂ ਕਿਹੜੀਆਂ ਹੱਡੀਆਂ ਹੁੰਦੀਆਂ?
ਤੇ ਹੱਡੀਆਂ ਨਹੀਂ ਤੇ ਸੁੰਡੀਆਂ ਖਾ ਲਿਆ ਕਰੀਏ, ਦੱਸ।
ਮੀਟ ਤੇ ਖਾ ਲੈਣੀ, ਉਹ ਹੱਡੀਆਂ ਵਾਲਾ ਵੀ ਤੈਨੂੰ ਲੰਘ ਜਾਂਦਾ।
ਮੈਂ ਨਹੀਂ ਖਾਂਦੀ।
ਉਹ ਤੇ ਮੈਂ ਕਈ ਵਾਰ ਵੇਖਿਆ ਤੇਰੀ ਥਾਲੀ 'ਚ ਭਰਿਆ ਇੰਨਾ।
ਅੱਛਾ।
ਆਹੋ।
ਨਾ ਭੈਣਾ, ਮੈਂ ਨਹੀਂ ਮੀਟ ਮੂਟ ਖਾਂਦੀ, ਮੈਂ ਤੇ ਬੜੇ ਚਿਰ ਦਾ ਹੀ ਛੱਡਿਆ, ਮੈਂ ਤੇ ਗੁਰਦੁਆਰੇ ਜਾਂਦੀ ਹਾਂ ਰੋਜ਼।
ਅੱਛਾ, ਕਦੋਂ ਦੀ?
ਹੋ ਗਿਆ ਮੈਨੂੰ 2 ਸਾਲ ਹੋ ਚੱਲੇ ਗੁਰਦੁਆਰੇ। ਤੈਨੂੰ ਨਹੀਂ ਜਾਂਦੇ ਤੇਰੀ ਗਵਾਂਢਣ?
ਹਜੇ ਤੇ ਆਹ ਚਾਰ ਕੁ ਦਿਨ ਹੋਏ ਮੈਂ ਤੇਰੇ ਘਰੇ ਆਈ ਸੀ, ਜਦੋਂ ਤੂੰ ਬਣਾਇਆ, ਕੁੱਕੜ ਵੱਢਿਆ, ਤੁਹਾਡੇ ਪ੍ਰਾਹੁਣੇ ਆਏ, ਤੇਰੇ ਭਣਵਈਏ।
ਕੁੱਕੜ ਤੇ ਹੁਣ ਵੱਢਣਾ ਹੀ ਆ, ਬਾਕੀ ਟੱਬਰ ਨੂੰ ਤੇ ਮੂੰਹ ਲੱਗਾ ਹੀ ਆ। ਮੈਂ ਨਹੀਂ ਖਾਂਦੀ ਤੇ ਬਾਕੀ ਤੇ ਖਾਂਦਾ ਹੀ ਆ।
ਉਦੋਂ ਤਾਂ ਸੈਂਕੀ ਤੂੰ ਹੱਡੀ ਨਹੀਂ ਛੱਡਣ ਡਈ ਹਾਂ।
ਨੀ ਭੈਣਾ,
ਮੈਂ ਵੇਖ ਕੇ ਗਈ ਹਾਂ, ਐਵੇਂ ਨਾ ਮੁੱਕਰਿਆ ਕਰ। ਕੋਈ ਨਹੀਂ, ਕਜੇ ਖਾ ਲੈਂਦੇ, ਸਾਰੇ ਖਾਂਦੇ ਹੀ ਆ।
ਚੱਲ 5 ਵੱਜ ਗਏ, ਜਾ, ਜਾ ਕੇ ਸਬਜ਼ੀ ਸਬਜ਼ੀ ਧਰੋ ਜਾ ਕੇ ਆਪਣੇ।
ਹੈਗੀ ਕੋਈ ਸਬਜ਼ੀ? ਮੈਂ ਤਾਂ ਸਬਜ਼ੀ ਵੇਖਣ, ਨਾਲੇ ਆ ਕੁੜੀ ਮੇਰੀ ਦਾ ਧਿਆਨ ਰੱਖੀਂ ਚੰਗਾ।
ਲੈ, ਮੈਂ ਕੰਮ ਕਰਨਾ।
ਉਹ ਫਤਿਹ ਉਹਨਾਂ ਨੂੰ ਕਹਿ ਦੀਂ ਮਾੜਾ ਜਿਹਾ ਭੈਣ ਬਣ ਕੇ, ਉਹ ਓਦਾਂ ਵਾਧੂ ਖੜਾ ਲੈਂਦੀ ਆ ਤੇ ਤੂੰ ਤੇ ਪੈਰ ਤੇ ਜਵਾਬ ਦੇ ਦਿੰਦੀ ਆ।
ਨਾਲ ਦੇ।
ਮੈਂ ਸਬਜ਼ੀ ਰਿੰਨ੍ਹਨਾ ਵਾਂ।
ਜਾ।
ਚੱਲ ਚੰਗਾ।
ਆ ਜੀਂ ਫੇਰ ਸ਼ਾਮਾਂ ਨੂੰ, ਚੰਗਾ। ਦੋ ਗੱਲਾਂ ਜਮਾ ਹੋ ਗਈਆਂ
ਹੋਰ ਘਰ ਵੀ ਜਾਣਾ।
ਆਹੋ, ਚੱਲ ਜਾਂਦੀ, ਆ ਜਾਂਦੀ ਸਵਾਦ ਲੈਣ ਇੱਧਰ ਨੂੰ। ਹਾਂ, ਤੂੰ ਸੁਣਾ, ਕਿੱਦਾਂ? ਕੀ ਬਾਲਾ? ਲਿਆ ਮੈਂ ਸਬਜ਼ੀ ਧਰਾਂ, ਇਹਦੇ ਨਾਲ ਆਹਰੇ ਲੱਗੀ ਰਹੀ ਤੇ ਮੈਨੂੰ ਤਾਂ ਹਨੇਰਾ ਹੋ ਜਾਣਾ। ਕੁੜੀ ਵੀ ਇੱਥੇ ਬਹਾ ਗਈ, ਛੱਡਣ ਤੇ ਕੁੜੀ ਆਈ ਬਹਾਨੇ ਨਾਲ। ਲੈ ਮੈਂ ਵੀ ਉੱਠਾਂ, ਧਰਾਂ ਸਬਜ਼ੀ। ਚੱਲ ਪੁੱਤ ਤੂੰ ਖੇਡ, ਮੈਂ ਚੱਲੀ ਸਬਜ਼ੀ ਧਰਨ, ਮੇਰੇ ਕੋਲ ਨਾ ਟਾਈਮ ਹੈਗਾ ਤੈਨੂੰ ਖਿਡਾਉਣ ਖਡਾਉਣ ਦਾ। ਮੈਂ ਤੇ ਅੱਗੇ ਬੜੀ ਅੱਕੀ ਪਈ ਸਵੇਰ ਦੀ ਗਰਮੀ ਨਾਲ।